ਸਰੋਪਾ ਇੱਕ ਦੇ ਦੇ ਇਹਨਾਂ ਨੂੰ।
ਮੇਰਾ ਨਾਂ ਜੀ ਹੀਰਾ ਸਿੰਘ, ਵਾਸੀ ਦਸ਼ਮੇਸ਼ ਐਵਨਿਊ, ਮਜੀਠਾ ਰੋਡ, ਅੰਮ੍ਰਿਤਸਰ। ਗੁਰਦੁਆਰਾ ਸ੍ਰੀ ਕਲਗੀਧਰ ਗੁਰਦੁਆਰਾ ਸ੍ਰੀ ਕਲਗੀਧਰ ਦਸ਼ਮੇਸ਼ ਐਵਨਿਊ ਮਜੀਠਾ ਰੋਡ ਤੋਂ ਹੁੰਦਾ ਹੋਇਆ, ਅਲੱਗ-ਅਲੱਗ ਪੜਾਅ ਤੋਂ ਹੁੰਦਾ ਹੋਇਆ, ਪੰਡੋਰੀ ਵੜੈਚ, ਪੰਡੋਰੀ ਲਬਾਣਾ ਤੋਂ ਹੁੰਦਾ ਹੋਇਆ, ਫੈਕਟਰੀਆਂ ਦੇ ਵਿੱਚ ਹੀ ਰੋਡ ਤੋਂ ਹੁੰਦਾ ਹੋਇਆ ਵਾਪਸ ਮਜੀਠਾ ਰੋਡ ਤੇ ਪਹੁੰਚੇਗਾ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਪੰਥ ਦੇ ਵਾਲੀ ਨੇ, ਉਹਨਾਂ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਚਾਰ ਤਰੀਕ ਨੂੰ ਗੁਰਦੁਆਰਾ ਸ਼੍ਰੀ ਕਲਗੀਧਰ ਤੋਂ ਨਗਰ ਕੀਰਤਨ ਸਜਾਇਆ ਗਿਆ ਸੀ, ਜੋ ਸੰਗਤਾਂ ਆਪ ਜੀ ਦੇਖ ਹੀ ਰਹੇ ਹੋ। ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਉਤਸ਼ਾਹ ਬਹੁਤ ਸੰਗਤਾਂ ਦਾ। ਸੋ ਆਪ ਜੀ ਦਾ ਵੀ, ਆਪ ਜੀ ਦੇ ਮੀਡੀਆ ਰਾਹੀਂ ਬਹੁਤ ਬਹੁਤ ਆਪ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਗਰ ਕੀਰਤਨ ਦੇ ਆ ਕੇ ਹੋਰ ਰੌਣਕਾਂ ਨੂੰ ਚੰਨ ਲਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਅਸੀਂ ਕਹਾਂਗੇ, ਜਿਵੇਂ ਹੁਣ ਨਵਾਂ ਸਾਲ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਸੀ, ਇਸੇ ਤਰ੍ਹਾਂ ਹੀ ਹਰੇਕ ਅਸੀਂ ਗੁਰਦੁਆਰਾ ਸਾਹਿਬ ਵੀ ਅਨਾਉਂਸ ਕਰਾਂਗੇ ਕਿ ਨਵੇਂ ਸਾਲ ਜਿਵੇਂ ਦੋ ਹਜ਼ਾਰ ਪੱਚੀ ਬੀਤਿਆ, ਦੋ ਹਜ਼ਾਰ ਛੱਬੀ ਚੜਿਆ, ਹਰੇਕ ਬੰਦਾ ਕੋਈ ਨਾ ਕੋਈ ਆਪਣੀ ਜਿਹੜੀ ਕਮਜ਼ੋਰੀ ਆ, ਉਹਨੂੰ ਕੋਈ ਵੀ ਔਗਣ, ਆਪਣਾ ਇੱਕ ਔਗਣ ਜਿਹੜਾ ਜ਼ਰੂਰ ਤਿਆਗੇ। ਅਸੀਂ ਹਰੇਕ ਜਦੋਂ ਗੁਰਪੁਰਬ ਆਏਗਾ ਉਦੋਂ ਹੀ ਕਹਾਂਗੇ ਕਿ ਇੱਕ ਔ- ਔਗਣ ਆ ਜਿਹੜਾ ਆਪਣਾ ਜਿਹੜਾ ਬੰਦੇ ਦੀ ਜ਼ਿੰਦਗੀ ਦੇ ਵਿੱਚ ਆ, ਉਹ ਇਹਨੂੰ ਜ਼ਰੂਰ ਤਿਆਗ ਕਰੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਸ ਸਾਈਡ।